ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਂਝੀ ਕਰਾਂਗੇ। ਲਗਾਤਾਰ ਜੋ ਬਰਸਾਤ ਹੋ ਰਹੀ ਹੈ, ਉਸ ਦੀ ਵਜ੍ਹਾ ਕਰਕੇ ਡੈਮ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ। Pong Dam ਦਾ ਜਿਹੜਾ ਇਸ ਵੇਲੇ ਪਾਣੀ ਦਾ ਪੱਧਰ ਹੈ, ਉਹ ਖਤਰੇ ਦੇ ਨਿਸ਼ਾਨ ਤੋਂ ਕਿਤੇ ਵੱਧ ਚੱਲ ਰਿਹਾ ਤੇ ਦੱਸਿਆ ਜਾ ਰਿਹਾ ਹੈ ਕਿ ਛੇ ਫੁੱਟ ਵੱਧ ਜਿਹੜਾ ਕਿ ਇਸ ਵੇਲੇ ਪਾਣੀ ਦਾ ਪੱਧਰ Pong Dam ਦੇ ਵਿੱਚ ਦਰਜ ਕੀਤਾ ਜਾ ਰਿਹਾ, ਜਿਸ ਕਰਕੇ ਹੁਣ ਇਹ ਹਾਲਾਤ ਨੇ ਕਿ ਕਿਸੇ ਵੀ ਵੇਲੇ Pong Dam ਤੋਂ ਪਾਣੀ ਛੱਡਿਆ ਜਾ ਸਕਦਾ ਹੈ, ਜਿਸ ਕਰਕੇ ਪੰਜਾਬ ਦੇ ਲਈ ਇਹ ਵੱਡੀ ਖਤਰੇ ਦੀ ਘੰਟੀ ਹੈ। ਅਤੇ ਜੋ ਇਲਾਕੇ ਇਸ ਦਰਿਆ ਦੇ ਨਾਲ ਲੱਗਦੇ ਹੈਗੇ ਨੇ, ਜਿੱਥੋਂ ਇਹ Pong Dam ਤੋਂ ਪਾਣੀ ਛੱਡਿਆ ਜਾਂਦਾ, ਜ਼ਾਹਰ ਜਿਹੀ ਗੱਲ ਹੈ ਕਿ ਇਸ ਦਾ ਰਾਵੀ ਦਰਿਆ ਦੇ ਵਿੱਚ ਸਭ ਤੋਂ ਵੱਧ ਜਿਹੜਾ ਕੀ ਹੈ ਉਹ ਅਸਰ ਦੇਖਣ ਨੂੰ ਮਿਲਦਾ ਹੈ। ਤੇ ਇਸੇ ਦਰਿਆ ਦੀ ਵਜ੍ਹਾ ਕਰਕੇ ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ, ਅੰਮ੍ਰਿਤਸਰ ਅਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈ ਰਹੀ ਹੈਗੀ ਹੈ ਤੇ ਪਹਿਲਾਂ ਤੋਂ ਹੀ ਜਿਹੜੇ ਹਾਲਾਤ ਬਦ ਤੋਂ ਬਦਤਰ ਬਣੇ ਹੋਏ ਨੇ। ਅਜਿਹੀ ਸਥਿਤੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮਿਲਟਰੀ ਦੇ ਵੱਲੋਂ ਮੋਰਚਾ ਸੰਭਾਲਿਆ ਗਿਆ। ਫੌਜ ਦੇ ਜਵਾਨ ਜਿਹੜੇ ਕਿ ਉਹ ਜ਼ਮੀਨੀ ਪੱਧਰ ਦੇ ਉੱਪਰ ਰੈਸਕਿਊ ਆਪਰੇਸ਼ਨ ਦੇ ਵਿੱਚ ਜੁਟੇ ਹੋਏ ਨੇ, ਪਰ ਜੋ ਆਉਣ ਵਾਲੇ ਸਮੇਂ ਦੀ ਨਜ਼ਾਕਤ ਨੂੰ ਵੇਖਦੇ ਹੋਏ, ਖਤਰੇ ਦੀ ਘੰਟੀ ਨੂੰ ਵੇਖਦਿਆਂ ਹੋਇਆਂ ਹੁਣ ਆਰਮੀ ਦੇ ਵਿਸ਼ੇਸ਼ ਵਾਹਨ ਵੀ ਮੈਦਾਨ ਦੇ ਵਿੱਚ ਨਿੱਤਰ ਆਏ ਨੇ। ਇਹ ਦੇਖੋ, ਐਟੋਰ ਐਨ ਬਾਰਾਂ ਸੌ ਜਿਹੜਾ ਕਿ ਹੈਵੀ ਵਹੀਕਲ ਹੈ, ਉਸ ਨੂੰ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਰੈਸਕਿਊ ਕਰਨ ਦੇ ਲਈ ਉਤਾਰਿਆ ਗਿਆ। ਤੇ ਇਸ ਵਾਹਨ ਦੀ ਖਾਸੀਅਤ ਇਹ ਹੈ ਕਿ ਇਹ ਕਿੰਨੇ ਵੀ ਗਹਿਰੇ ਪਾਣੀ ਦੇ ਵਿੱਚ ਉਤਰ ਕੇ ਰੈਸਕਿਊ ਆਪਰੇਸ਼ਨ ਕਰ ਸਕਦਾ ਹੈ। ਜਿੱਥੇ ਕਿ ਲੋਕ ਫਸੇ ਹੋਏ ਹੈਗੇ ਨੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ, ਉਸ ਨੂੰ ਕੱਢਣ ਦੇ ਵਿੱਚ ਇਹ ਜਿਹੜਾ ਕੀ ਹੈ ਵਿਕਾਸ ਕਾਰਜ ਨੂੰ ਹੋਰ ਵੀ ਸੁਖਾਲਾ ਕਰ ਸਕਦਾ ਹੈ। ਸੋ ਇੱਕ ਹੋਰ ਵੀ ਜਿਹੜੀ ਕਿ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਕਿ ਅਜਿਹੇ ਜੋ ਹਾਲਾਤ ਬਣੇ ਹੋਏ ਨੇ ਹੜ੍ਹਾਂ ਦੇ ਕਰਕੇ ਹੁਣ ਤੱਕ ਤਿੰਨ ਲੋਕਾਂ ਦੀ ਜਾਨ ਚਲੀ ਗਈ ਹੈ ਤੇ ਚਾਰ ਦੇ ਕਰੀਬ ਲੋਕ ਲਾਪਤਾ ਦੱਸੇ ਜਾ ਰਹੇ ਨੇ। ਉਧਰ ਜੋ ਪਾਣੀ ਛੱਡੇ ਜਾਣ ਦੀ ਕਾਰਵਾਈ ਹੋ ਪਾ ਰਹੀ ਹੈ, ਇਸ ਨੂੰ ਲੈ ਕੇ ਪਹਿਲਾਂ ਤੋਂ ਹੀ ਪ੍ਰਸ਼ਾਸਨ ਅਲਰਟ ਮੋਡ ਤੇ ਅਤੇ ਪਿੰਡਾਂ ਦੇ ਪਿੰਡ ਜਿਹੜੇ ਕਿ ਖਾਲੀ ਕਰਵਾਏ ਜਾ ਰਹੇ ਨੇ। ਮਾਧੋਪੁਰ ਦੇ ਵਿੱਚ ਦੋ ਅਤੇ ਗੁਰਦਾਸਪੁਰ ਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਕਿ ਪਾਣੀ ਦੇ ਵਿੱਚ ਡੁੱਬ ਜਾਣ ਕਰਕੇ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਹੈ। ਪਠਾਨਕੋਟ ਦੇ ਵਿੱਚ ਗੁੱਜਰ ਪਰਿਵਾਰ ਦੇ ਚਾਰ ਲੋਕ ਲਾਪਤਾ ਦੱਸੇ ਜਾ ਰਹੇ ਨੇ ਅਤੇ ਸਭ ਤੋਂ ਜਿਹੜੀ ਕਿ ਮਾੜੀ ਸਥਿਤੀ ਇਸ ਵੇਲੇ ਆ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ, ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਵਿੱਚ ਹੈ, ਜਿੱਥੇ ਕਿ ਡੇਢ ਸੌ ਤੋਂ ਵੱਧ ਜਿਹੜੇ ਕਿ ਪਿੰਡ ਹੈਗੇ ਨੇ ਹੜ੍ਹਾਂ ਦੀ ਮਾਰ ਹੇਠਾਂ ਨੇ ਅਤੇ ਕਈ ਪਿੰਡਾਂ ਦੇ ਵਿੱਚ ਪੰਜ ਤੋਂ ਸੱਤ ਸੱਤ ਫੁੱਟ ਪਾਣੀ ਭਰਿਆ ਹੋਇਆ। ਫਿਰੋਜ਼ਪੁਰ ਦੇ ਵਿੱਚ ਦੋ ਹਜ਼ਾਰ ਤੋਂ ਵੱਧ ਜਿਹੜਾ ਕਿ ਲੋਕਾਂ ਦੀ ਜਾਨ ਨੂੰ ਬਚਾਇਆ ਗਿਆ ਅਤੇ ਉਹਨਾਂ ਨੂੰ ਰਾਹਤ ਕੈਂਪਾਂ ਦੇ ਵਿੱਚ ਪਹੁੰਚਾਇਆ ਗਿਆ। ਅਤੇ ਫੌਜ ਤੋਂ ਇਲਾਵਾ ਐਨ ਡੀ ਆਰ ਐਫ ਅਤੇ ਪੁਲਿਸ ਅਤੇ ਹੋਰ ਜਿਹੜੀਆਂ ਕਿ ਰਾਹਤ ਏਜੰਸੀਆਂ ਨੇ, ਉਹ ਬਚਾਅ ਕਾਰਜ ਦੇ ਵਿੱਚ ਜੁਟੀਆਂ ਹੋਈਆਂ ਨੇ। ਗੁਰੂ ਨਗਰੀ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਇੱਥੇ ਵੀ ਹੜ੍ਹ ਦੀ ਮਾਰ ਹੇਠ ਜਿਹੜੇ ਕਿ ਪਿੰਡ ਆਏ ਨੇ, ਉਹਨਾਂ ਦੀ ਗਿਣਤੀ ਵੱਧ ਕੇ ਪੱਚੀ ਤੱਕ ਪਹੁੰਚ ਚੁੱਕੀ ਹੈ, ਜਿੱਥੇ ਕਿ ਰਾਵੀ ਦਰਿਆ ਲਗਾਤਾਰ ਜਿਹੜਾ ਕਿ ਵਿਕਰਾਲ ਰੂਪ ਧਾਰਨ ਕਰਦਾ ਜਾ ਰਿਹਾ ਤੇ ਇੱਥੇ ਵੀ ਕੁਝ ਪਿੰਡਾਂ ਨੂੰ ਖਾਲੀ ਕਰਨ ਦੇ ਹੁਕਮ ਦਿੱਤੇ ਗਏ ਨੇ। ਅਤੇ ਸਰਹੱਦੀ ਜਿਹੜਾ ਕਿ ਇਲਾਕਾ ਹੈਗਾ ਰਮਦਾਸ ਪੁਰ, ਉਸ ਏਰੀਏ ਦੇ ਜਿਹੜੇ ਕਿ ਕਈ ਜਿਹੜੇ ਕਿ ਦਰਜਨ ਤੋਂ ਵੱਧ ਪਿੰਡ ਹੈਗੇ ਨੇ, ਉਹਨਾਂ ਨੂੰ ਖਾਲੀ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਤੇ ਅਜਿਹੀ ਸਥਿਤੀ ਦੇ ਵਿੱਚ ਹੁਣ ਜਿਹੜਾ ਕੀ ਹੈ ਖਤਰੇ ਦੀ ਘੰਟੀ ਇਹ ਹੈ ਕਿ Pong Dam, ਜਿਸ ਦੇ ਵਿੱਚ ਪਾਣੀ ਦਾ ਪੱਧਰ ਇਸ ਵੇਲੇ ਜਿਹੜਾ ਕੀ ਹੈ ਨੌ ਸੌ ਅਤੇ ਮਾਫ ਕਰਨਾ ਕਿ ਤੇਰਾਂ ਸੌ ਛਿਆਨਵੇਂ ਫੀਟ ਹੋ ਚੁੱਕਿਆ ਤੇ ਇਸ ਦੇ ਵਿੱਚ ਪਾਣੀ ਦੀ ਸਮਰੱਥਾ ਤੇਰਾਂ ਸੌ ਨੱਬੇ ਫੀਟ ਦੀ ਹੈ, ਪਰ ਛੇ ਫੁੱਟ ਆਲਰੇਡੀ ਜਿਹੜਾ ਕਿ ਪਾਣੀ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਿਹਾ, ਜਿਸ ਕਰਕੇ ਹੁਣ ਜਿਹੜਾ ਕੀ ਹੈ ਦੱਸਿਆ ਜਾ ਰਿਹਾ ਕਿ ਇਸ ਦੇ ਫਲੱਡ ਗੇਟ ਖੋਲ੍ਹ ਕੇ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਛੱਡੇ ਜਾਣ ਦੀ ਸੰਭਾਵਨਾ, ਜਿਸ ਕਰਕੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਅਲਰਟ ਕਰ ਦਿੱਤਾ ਗਿਆ। ਅਤੇ ਇਸੇ ਸਥਿਤੀ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਹ ਜਿਹੜੇ ਕਿ ਐਟੋਰ ਐਨ ਬਾਰਾਂ ਸੌ ਮਿਲਟਰੀ ਦੇ ਹੈਵੀ ਵਹੀਕਲ ਹੈਗੇ ਨੇ, ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਉਤਾਰੇ ਗਏ ਨੇ ਤਾਂ ਕਿ ਜੇਕਰ ਸਥਿਤੀ ਵਿਗੜਦੀ ਹੈ ਤਾਂ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ, ਲੋਕਾਂ ਦੀ ਜਾਨ ਬਚਾਈ ਜਾ ਸਕੇ।